ਤੇ ਮੈਂ ਕੋਈ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰਦਾ, ਇਹ ਆਏ ਸਾਲ ਮੈਂ ਇਹਨਾਂ ਨੂੰ ਇੱਥੇ ਮਿਲਦਾ ਹੁੰਦਾ। ਤੇ ਬਾਈ ਜੀ, ਕਿਵੇਂ ਚੱਲ ਰਿਹਾ? ਘਿਓਰ ਵੀ ਲੱਗਿਆ, ਖੋਏ ਵਾਲਾ ਵੀ ਹੁੰਦਾ, ਮਿੱਠੇ ਵਾਲਾ ਵੀ ਹੁੰਦਾ, ਗੁੜ ਵਾਲਾ ਵੀ ਹੁੰਦਾ, ਨਮਕੀਨ ਵੀ ਖੱਜ ਵੀ ਤੁਸੀਂ ਦੇਖ ਰਹੇ ਹੋ। ਬਾਈ ਜੀ ਮੋਟਰਸਾਈਕਲ ਅੰਦਰ ਲਈ ਫਿਰਦੇ ਆ। Bye bye bye. ਪਿੰਡ ਤੋਂ ਆਏ ਤੁਸੀਂ? ਅੱਛਾ, ਚੰਨੋ ਤੋਂ। ਹਾਂ, ਸਲਿੱਪ ਜੇ ਕਰਾਈ ਜੇ ਤਾਂ ਚਲਾ ਹੈ ਨਹੀਂ ਰਿਹਾ, ਥੋੜ੍ਹੀ ਥੋੜ੍ਹੀ ਚੱਲ ਰਹੀ ਹੈ ਕਿਤੇ। ਤੇ ਆਹ ਦੇਖ ਸਕਦੇ ਹੋ, ਆਹ ਬੱਚੇ ਦੇਖੋ ਪੰਘੂੜਿਆਂ ਦੇ ਵਿੱਚ ਨਜ਼ਾਰਾ ਲੈਣ ਡਏ ਆ। ਲਾਈਟਾਂ ਹੈ ਨਹੀਂ, ਮਜ਼ਾ ਜਿਹੜਾ ਕਿਰਕਿਰਾ ਹੋ ਗਿਆ। ਟੁਆਏ ਟ੍ਰੇਨ, ਕਿਆ ਬਾਤ ਆ। ਆਲੂ ਆ ਸਮਾਣੇ ਤੋਂ ਆਏ ਹੋਏ ਨੇ, ਇਹਨਾਂ ਨੇ ਆਪਣਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰ ਲਿਆ। ਸ਼ਾਮ ਨੂੰ ਆਪਾਂ ਪਹੁੰਚੇ ਹੋਏ ਆ ਨਮਾਦਿਆਂ ਦੇ ਮੇਲੇ ਤੇ, ਜੋ ਕਿ ਤਹਿਸੀਲ ਸਮਾਣਾ ਦੇ ਵਿੱਚ ਪੈਂਦਾ, ਜ਼ਿਲ੍ਹਾ ਪਟਿਆਲਾ ਦੇ ਅੰਦਰ ਇਹ ਜਿਹੜਾ ਮੇਲਾ ਲੱਗਦਾ ਹਰ ਸਾਲ ਦੀ ਤਰ੍ਹਾਂ। ਪਿਛਲੇ ਸਾਲ ਵੀ ਜਿਹੜਾ ਤੁਹਾਨੂੰ ਮੇਲਾ ਦਿਖਾਇਆ ਸੀ ਮੈਂ, ਨਮਾਦਿਆਂ ਦਾ ਮੇਲਾ। ਇਸ ਸਾਲ ਜਿਹੜਾ ਮੇਲੇ ਦੇ ਵਿੱਚ ਜਿਹੜਾ ਕਾਫੀ ਇਕੱਠ ਆ, ਕਾਫੀ ਮੇਲਾ ਉਹ ਵਧ ਕੇ ਲੱਗਿਆ ਹੋਇਆ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ ਆਪਣਾ ਨਮਾਦਿਆਂ ਦੇ ਮੇਲੇ ਦੀ, ਤੁਹਾਨੂੰ ਰਾਤ ਦੀ ਵੀਡੀਓ ਦਿਖਾਵਾਂਗੇ। ਸ਼ਾਮ ਪੈ ਗਈ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਮੇਲਾ ਨਮਾਦਿਆਂ ਦਾ। ਸੋ ਖੜੇ ਹਾਂ ਆਪਾਂ ਨਮਾਦੇ ਮੇਲੇ ਬਾਬਾ ਜੀ ਦੇ ਬਾਹਰ, ਗੁੱਗਾ ਮਾੜੀ ਦੇ ਬਾਹਰ। ਇਹ ਹੈ ਇਸ ਤਰ੍ਹਾਂ ਕੁਝ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਇੱਥੋਂ ਆਪਾਂ ਜਿਹੜੀ ਆ ਚੱਦਰ ਬਾਬਾ ਜੀ ਤੋਂ ਲੈ ਸਕਦੇ ਆ। ਤੇ ਸਾਹਮਣੇ ਜਗਮਗ ਜਗਮਗ ਜਿਹੜੀ ਉਹ ਹੋ ਰਹੀ ਆ ਮੇਲੇ ਦੇ ਵਿੱਚ, ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਮੇਲੇ ਦੇ ਵਿੱਚ ਰੌਣਕਾਂ ਹੀ ਰੌਣਕਾਂ। ਸ਼ਾਮ ਦਾ ਦ੍ਰਿਸ਼ ਆ, ਲਾਈਟਾਂ ਸਾਰੀਆਂ ਲੱਗ ਚੁੱਕੀਆਂ। ਸ਼ਾਮ ਦੇ ਜਿਹੜੇ ਨਜ਼ਾਰੇ ਆ ਮੇਲੇ ਦੇ, ਉਹ ਵੱਖਰੇ ਤੌਰ ਤੇ ਹੁੰਦੇ ਨੇ। ਆਓ ਜੀ ਕਾਕਾ ਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਤੇ ਇਹ ਹੈ ਨਮਾਦਾਂ ਦਾ ਮੇਲਾ। ਬਾਈ, ਵਜਾ ਕੇ ਦਿਖਾ ਬਾਈ। ਆਹ ਲਓ ਜੀ, ਕਿੱਡਾ ਵੱਡਾ ਰੰਗ ਕੱਢ ਰਿਹਾ, ਠੀਕ ਆ। ਉਹ ਕੱਲ੍ਹ ਵੀ ਆਪਾਂ ਇਹਨਾਂ ਦੀ ਦੁਕਾਨ ਤੇ ਆਏ ਸੀ, ਅੱਜ ਵੀ ਬੜਾ ਸ਼ਾਮ ਦਾ ਟਾਈਮ ਆ, ਰਸ਼ ਲੱਗਿਆ ਹੋਇਆ ਪਕੌੜਿਆਂ ਦੀ ਤੇ ਹੋਰ ਸਾਰਾ ਕੁਝ ਜਿਹੜਾ ਸਫਾਈ ਨਾਲ ਜਿਹੜਾ ਇੱਥੇ ਵਿਕ ਰਿਹਾ ਹੈਗਾ ਸਮਾਨ। ਕਾਫੀ ਜਿਹੜੀ ਆ ਸੂਜੀ ਦੀ ਆਈਟਮ, ਬੇਸਣ ਦੀ, ਖੋਏ ਦੀ, ਗੁਲਾਬ ਜਾਮਣਾ, ਕਾਫੀ ਸਾਫ ਸੁਥਰੇ ਢੰਗ ਨਾਲ ਜਿਹੜੀਆਂ ਇਹਨਾਂ ਨੇ ਬਣਾ ਕੇ ਰੱਖੀਆਂ। ਤੇ ਮੈਂ ਕੋਈ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰਦਾ, ਇਹ ਆਏ ਸਾਲ ਮੈਂ ਇਹਨਾਂ ਨੂੰ ਇੱਥੇ ਮਿਲਦਾ ਹੁੰਦਾ। ਤੇ ਬਾਈ ਜੀ, ਕਿਵੇਂ ਚੱਲ ਰਿਹਾ ਅੱਜ ਕੰਮ ਤੁਹਾਡਾ? ਚਲੋ, ਵਧੀਆ ਚੱਲਣਾ ਚਾਹੀਦਾ। ਤੇ ਆਪਣਾ ਦੁਕਾਨ ਦੱਸ ਦਿਓ ਕਿਹੜੀ, ਸਮਾਣੇ ਹੋ ਮੇਰੇ ਖਿਆਲ ਨਾਲ। ਹਾਂ, ਆਪਦਾ ਨੰਬਰ ਬੋਲ ਦਿਓ। ਮੈਂ ਕੋਈ ਇਹ ਪ੍ਰਮੋਸ਼ਨ ਲਈ ਨਹੀਂ ਬੋਲਦਾ, ਬਾਈ ਜੀ ਦਾ ਨੰਬਰ ਪੁੱਛਦੇ ਆ, ਕਿਸੇ ਨੇ ਸਮਾਣੇ ਵੱਲ ਜਾਣਾ ਹੋਵੇ, ਤੁਸੀਂ ਉੱਥੋਂ ਸਵੀਟਸ ਲੈ ਸਕਦੇ ਹੋ।
915894958।
ਅੱਛਾ ਜੀ।
ਜੀ।
ਕੀ ਨਾਮ ਆਪਣਾ ਜੀ?
ਮੇਰਾ ਪ੍ਰਿੰਸ ਸ਼ਰਮਾ ਜੀ।
ਠੀਕ ਹੈ ਜੀ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ। ਕਿਵੇਂ ਚੱਲ ਰਿਹਾ, ਕਿਵੇਂ ਦੇਖ ਰਹੇ ਹੋ ਮੇਲੇ?
ਹਾਂਜੀ, ਹਾਂਜੀ, ਮੇਲਾ ਬਹੁਤ ਵਧੀਆ, ਰੌਣਕਾਂ ਨੇ, ਬਹੁਤ ਵਧੀਆ, ਬਹੁਤ ਬਹੁਤ ਭਰਿਆ।
ਤੁਹਾਡਾ ਕੰਮਕਾਰ ਵਧੀਆ ਚੱਲ ਰਿਹਾ?
ਹਾਂਜੀ, ਹਾਂਜੀ, ਕੰਮਕਾਰ ਬਹੁਤ ਵਧੀਆ ਜੀ।
ਧੰਨਵਾਦ, ਰੱਬ ਦੀ ਮਿਹਰਾਂ ਹੋ ਗਈ। ਪਿਛਲੇ ਵਾਰ ਜਿਹੜਾ ਮੇਲਾ ਬਹੁਤ ਘੱਟ ਭਰਿਆ ਸੀ।
ਹਾਂਜੀ, ਐਤਕੀ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ, ਮਤਲਬ 4-5 ਲੱਖ।
ਛਪਾਰ ਦੇ ਮੇਲੇ ਨਾਲੋਂ ਵੀ ਜ਼ਿਆਦਾ ਰਸ਼ ਹੈ।
ਜੀ, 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 ਛਪਾਰ ਨਾਲੋਂ ਬਹੁਤ ਜ਼ਿਆਦਾ ਰਸ਼ ਹੈ ਜੀ।
ਧੰਨਵਾਦ ਆ ਤੁਹਾਡਾ।
ਅੱਜ ਮਤਲਬ ਜਿਹੜੀ ਹੈ ਨਾ ਜੀ, 4-5 ਲੱਖ ਬੰਦੇ ਦੀ ਹੈ ਗੈਦਰਿੰਗ ਇੱਥੇ।
ਹਾਂਜੀ, ਹਾਂ।
ਜੀ।
ਮੈਂ ਪਿੱਛੇ ਗਿਆ ਸੀ, ਉੱਥੇ ਕਿਸ਼ਤੀ ਵੀ ਟੁੱਟ ਗਈ ਸੀ, ਉਸ ਦਿਨ ਮੈਂ ਉੱਥੇ ਸਾਂ।
ਉਧਰ ਰਸ਼ ਬਹੁਤ ਜ਼ਿਆਦਾ ਹੁੰਦਾ।
ਰਸ਼ ਇੰਨਾ ਨਹੀਂ ਸੀ ਜਿੰਨਾ ਇੱਥੇ ਬਾਜ਼ਾਰ ਲੱਗ ਰਿਹਾ, ਇੰਨੀ ਬਾਜ਼ਾਰ ਨਹੀਂ ਉੱਥੇ ਦੇਖਣ ਨੂੰ ਮਿਲੀ।
ਜੀ, ਜੀ।
ਜੀ, ਧੰਨਵਾਦ ਆ ਤੁਹਾਡਾ ਬਾਈ, ਮੇਲੇ ਦੀਆਂ ਵਧਾਈਆਂ।
ਜੀ, ਤੁਹਾਨੂੰ।
ਉਹ ਆ ਬੱਚੇ ਵੀ ਆਏ। ਬੱਚੇ, ਕਿੱਥੋਂ ਆਏ ਹੋ?
ਤੇ ਇਸ ਤਰ੍ਹਾਂ ਜਿਹੜੀ ਸੰਗਤ ਆ ਇੱਥੇ ਪਹੁੰਚੀ ਹੋਈ ਹੈ, ਤੁਸੀਂ ਵੇਖ ਰਹੇ ਹੋ। ਤੇ ਚੱਲਦੇ ਆ, ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਵਾਂਗੇ। ਸ਼ਾਮ ਦਾ ਜਿਹੜਾ ਉਹ ਟਾਈਮ ਹੈਗਾ, ਦੇਖ ਰਹੇ ਹੋ ਤੁਸੀਂ ਸਾਹਮਣੇ ਖਜਲਾ ਦੇਖ ਰਹੇ ਹੋ ਲੱਗਿਆ ਹੋਇਆ। ਤੇ ਇੱਧਰ ਵੀ ਦੂਰ ਦੂਰ ਤੱਕ ਜਿਹੜੀਆਂ ਦੁਕਾਨਾਂ ਉਹ ਤੁਹਾਨੂੰ ਮਿਲਣਗੀਆਂ। ਜਗਮਗ ਜਗਮਗ ਜਿਹੜੀ ਆ ਉਹ ਇਸ ਮੇਲੇ ਦੇ ਵਿੱਚ ਹੋ ਰਹੀ ਆ। ਹਾਂ ਅੰਕਲ, ਹਾਂ ਦੱਸ। ਸੋ ਦੇਖ ਰਹੇ ਹੋ ਤੁਸੀਂ ਸਾਹਮਣੇ ਇਸ ਤਰ੍ਹਾਂ ਦਾ ਜਿਹੜਾ ਵਿਊ ਤੁਸੀਂ ਦੇਖ ਰਹੇ ਹੋ। ਅੱਗੇ ਵੀ ਤੁਸੀਂ ਜਿਹੜੇ ਮੇਲੇ ਦੇਖਦੇ ਰਹਿੰਦੇ ਹੋ, ਮੇਲੇ ਦੇ ਵਿੱਚ ਜਿਹੜੀਆਂ ਆਮ ਹੁੰਦਾ ਉਹ ਦੁਕਾਨਾਂ ਹੁੰਦੀਆਂ, ਜਿਵੇਂ ਅੱਜ ਕੱਲ੍ਹ ਜਿਹੜਾ ਮੇਲੇ ਦੇ ਵਿੱਚ ਖਜਲਾ ਉਹ ਚੱਲ ਰਿਹਾ ਹੈਗਾ। ਦੇਖ ਰਹੇ ਹੋ ਤੁਸੀਂ ਖਜਲੇ ਦੀਆਂ ਦੁਕਾਨਾਂ, ਘਿਓਰ ਵੀ ਲੱਗਿਆ, ਖੋਏ ਵਾਲਾ ਵੀ ਹੁੰਦਾ, ਮਿੱਠੇ ਵਾਲਾ ਵੀ ਹੁੰਦਾ, ਗੁੜ ਵਾਲਾ ਵੀ ਹੁੰਦਾ, ਨਮਕੀਨ ਵੀ, ਖਜਲਾ ਜਿਹੜਾ ਇਹ ਇੱਥੇ ਤੁਹਾਨੂੰ ਮਿਲੇਗਾ ਖਾਣ ਨੂੰ। ਬਾਬੇ ਦੇ ਅੰਦਰ ਭਜਨ ਸ਼ੁਰੂ ਹੋ ਗਏ ਆ ਤੇ ਸ਼ਾਮ ਦਾ ਟਾਈਮ ਹੋ ਗਿਆ। ਜਗਮਗ ਤੁਸੀਂ ਦੇਖ ਰਹੇ ਹੋ, ਕਾਫੀ ਵਿਸ਼ੇਸ਼ ਲਾਈਟਾਂ ਜਿਹੜੀਆਂ ਉੱਤੇ ਦੇਖ ਰਹੇ ਹੋ ਲੱਗੀਆਂ ਹੋਈਆਂ ਨੇ। ਤੇ ਅੰਦਰ ਚੱਲਦੇ ਆਪਾਂ ਅੱਗੇ। ਆ ਪ੍ਰਸ਼ਾਦ ਜਿਹੜਾ ਲੱਡੂਆਂ ਦਾ ਉਹ ਦੇਖ ਰਹੇ ਹੋ ਅੰਦਰ ਚੜ੍ਹਦਾ, ਬਾਬੇ ਦੀਆਂ ਚਾਦਰਾਂ ਉਹ ਅੰਦਰ ਜਿਹੜੀਆਂ ਚੜ੍ਹਦੀਆਂ ਨੇ। ਚੱਲਦੇ ਆਪਾਂ ਅੱਗੇ। ਰਸ਼ ਬਹੁਤ ਹੋ ਗਿਆ ਕਿਉਂਕਿ ਚੌਂਕੀ ਹੈਗੀ ਰਾਤ ਨੂੰ ਤੇ ਰਾਤ ਦਾ ਦ੍ਰਿਸ਼ ਆ। ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ, ਸਾਹਮਣੇ ਦਰਸ਼ਨ ਕਰੋ। ਆਪਾਂ ਅੰਦਰ ਕਾਫੀ ਰਸ਼ ਸੀਗਾ, ਇਸ ਕਰਕੇ ਅੰਦਰ ਜਿਹੜਾ ਨਹੀਂ ਜਾ ਸਕੇ। ਕਾਫੀ ਰਸ਼ ਉਹ ਅੰਦਰ ਚੱਲ ਰਿਹਾ ਹੈਗਾ। ਉਹ ਅੱਗੇ ਚੱਲਾਂਗੇ, ਤੁਹਾਨੂੰ ਦਿਖਾਣੇ ਆ ਸੰਗਤ ਦਾ ਰਸ਼। ਤੇ ਸਾਰੇ ਪਾਸੇ ਪਕੌੜਿਆਂ ਦੀਆਂ ਦੁਕਾਨਾਂ, ਮਠਿਆਈ ਦੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ। ਇੱਧਰ ਤੁਸੀਂ ਦੇਖੋਗੇ ਜਿਹੜੀਆਂ ਖਿਡੌਣਿਆਂ ਦੀਆਂ ਦੁਕਾਨਾਂ, ਤੇ ਆਹ ਦੇਖੋ ਖਿਡੌਣੇ ਹੀ ਖਿਡੌਣੇ ਪਏ ਆ ਸਾਰੇ ਪਾਸੇ। ਤੇ ਆ ਬਾਈ ਚੈਨਾਂ ਚੂਨਾਂ, ਰਿੰਗ, ਕੀ ਰਿੰਗ ਵਗੈਰਾ ਉਹ ਇੱਥੇ ਵੇਚ ਰਹੇ ਆ। ਆਹ ਦੇਖੋ ਇਸ ਤਰ੍ਹਾਂ ਦਾ ਇੱਥੇ ਚੱਲ ਰਿਹਾ ਹੈਗਾ। ਤੇ ਸਾਹਮਣੇ ਵੀ ਖਜਲੇ ਦੀ ਦੁਕਾਨਾਂ। ਤੇ ਜ਼ੂਮ ਕਰਕੇ ਤੁਹਾਨੂੰ ਦਿਖਾਣਾ ਮੇਲਾ, ਬਾਬੇ ਦੀ ਜਗ੍ਹਾ। ਲਓ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਸਾਹਮਣੇ ਵੀ ਤੁਸੀਂ ਦੇਖ ਰਹੇ ਹੋ ਦੁਕਾਨਾਂ ਜਿਹੜੀਆਂ ਲੱਗੀਆਂ, ਬੜੀਆਂ ਖੂਬਸੂਰਤ ਲੱਗ ਰਹੀਆਂ, ਰਾਤ ਦਾ ਦ੍ਰਿਸ਼ ਆ।
ਇਸ ਕਰਕੇ ਵਲੌਗ ਬਣਾ ਰਹੇ ਨੇ, ਦੇਖੋ।
ਸੋ ਇੱਧਰ ਜਿਊਲਰੀ ਦੁਕਾਨਾਂ, ਪਰਸ ਵਗੈਰਾ ਤੁਸੀਂ ਦੇਖ ਰਹੇ ਹੋ। ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ ਬਾਈ ਜੀ ਮੋਟਰਸਾਈਕਲ ਅੰਦਰ ਲਈ ਫਿਰਦੇ ਆ। ਚਲੋ ਅੱਗੇ, ਮੇਲਾ ਕਾਫੀ ਜਿਹੜਾ ਭਰਿਆ। ਤੇ ਇੱਧਰ ਵੀ ਆਪਾਂ ਚੱਲਦੇ ਆ, ਤੁਹਾਨੂੰ ਸਾਰੀਆਂ ਦੁਕਾਨਾਂ ਉਹ ਦਿਖਾਵਾਂਗੇ। ਆ ਪਰਸ ਜਿਹੜੀਆਂ ਹੈ ਨਾ, ਦੇਖ ਸਕਦੇ ਹੋ ਤੁਸੀਂ, ਵੱਡੇ ਪਰਸ ਹੋ ਗਏ, ਲੇਡੀਜ਼ ਪਿੱਠੂ ਬੈਗ ਹੋ ਗਏ, ਇਹ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਇੱਧਰ ਇਹ ਲੱਗੇ ਆ ਖਿਡੌਣਿਆਂ ਦਾ ਸਮਾਨ। ਰਾਤ ਦਾ ਵੇਲਾ ਕਾਫੀ ਸੁੰਦਰ ਅੱਛਾ ਲੱਗ ਰਿਹਾ। ਦੂਜੇ ਪਾਸੇ ਦੇਖੋਗੇ ਇੱਧਰ ਵੀ ਪਰਸ ਆ, ਰੁਮਾਲ ਆ, ਲੇਡੀਜ਼ ਸਮਾਨ, ਕੀ ਰਿੰਗ ਤੇ ਆ ਲਿਪਸਟਿਕ, ਬਿੰਦੀਆਂ ਜਿਹੀਆਂ ਪਈਆਂ, ਹੋਰ ਕਰੋਕਰੀ ਦਾ ਸਮਾਨ। ਇੱਧਰ ਵੀ ਜਿਹੜਾ ਟੋਪੀਆਂ ਵਗੈਰਾ, ਪਰਸ ਵਗੈਰਾ, ਬੋਤਲਾਂ, ਪਲਾਸਟਿਕ ਦਾ ਜਿਹੜਾ ਸਮਾਨ ਉਹ ਮਿਲੂਗਾ। ਤੇ ਇਸੇ ਤਰ੍ਹਾਂ ਇੱਧਰ ਤੁਸੀਂ ਦੇਖ ਸਕਦੇ ਹੋ ਲੇਡੀ ਪਰਸ ਹੋ ਗਏ, ਆ ਐਨਕਾਂ ਬੱਚਿਆਂ ਦੀਆਂ, ਜਿਊਲਰੀ ਹੋ ਗਈ ਆ, ਆਰਟੀਫਿਸ਼ਲ ਜਿਊਲਰੀ ਕਾਫੀ ਇੱਧਰ ਉਹ ਲੱਗੀ ਹੋਈ ਆ। ਇਸ ਹੱਥ ਵੀ ਤੁਸੀਂ ਦੇਖੋਗੇ ਕਾਫੀ ਰੁਮਾਲ ਵਗੈਰਾ ਉਹ ਲੱਗੇ ਹੋਏ ਟੰਗੇ ਹੋਏ, ਬਾਜ਼ਾਰ ਕਾਫੀ ਉਹ ਲੱਗਿਆ ਹੋਇਆ। 10 ਰੁਪਏ ਸੇਲ, ਇਸ ਤਰ੍ਹਾਂ ਕੁਝ ਲਿਖਿਆ ਹੋਇਆ ਤੁਸੀਂ ਦੇਖ ਰਹੇ ਹੋ। ਕਾਫੀ ਸੇਲ ਵਾਲਾ ਸਮਾਨ ਜਿਹੜਾ ਇੱਥੇ ਉਹ ਲੱਗਿਆ ਹੋਇਆ ਹੈਗਾ ਜੀ।
ਸੋ ਇੱਧਰ ਵੀ ਦੇਖੋਗੇ ਸਾਰੇ ਸਮਾਨ, ਖਿਡੌਣੇ ਵਗੈਰਾ ਹਨਾ ਲੱਗਿਆ ਹੋਇਆ। ਕਾਫੀ ਖਰੀਦੋ ਫਰੋਖਤ ਲੇਡੀਜ਼ ਐਂਡ ਜੈਂਟਸ ਉਹ ਕਰ ਰਹੇ ਨੇ, ਇਹ ਦੇਖ ਰਹੇ ਹੋ ਮੇਲੇ ਦੇ ਵਿੱਚ। ਇੱਧਰ ਸੇਲ ਆ ਗਈ 20 ਰੁਪਏ ਵਾਲੀ, ਸੇਲ ਹੀ ਸੇਲ ਜਿਹੜੀ ਉਹ ਚੱਲ ਰਹੀ ਹੈ ਜੀ। ਸੋ ਕਾਫੀ ਰਸ਼ ਜਿਹੜਾ ਉਹ ਵਧਿਆ ਹੋਇਆ ਇਸ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਬਾਏ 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 ਬੇਟਾ। ਪਿੰਡ ਤੋਂ ਆਏ ਤੁਸੀਂ? ਅੱਛਾ, ਚੰਨੋ ਤੋਂ ਆ। ਬਸ ਵਾਪਸ ਜਾਓਗੇ ਜੀ? ਚਲੋ, ਮੇਲੇ ਦੀਆਂ ਵਧਾਈਆਂ ਤੁਹਾਨੂੰ ਬਹੁਤ ਬਹੁਤ। ਸੋ ਚੱਲਦੇ ਹਾਂ ਆਪਾਂ ਅੱਗੇ, ਮੇਲਾ ਦੇਖਾਂਗੇ। ਤੇ ਇਸ ਤਰ੍ਹਾਂ ਦੇਖ ਸਕਦੇ ਹੋ ਪਰਸ ਦੇ ਪਰਸ ਪਏ ਆ। ਤੇ ਆਹ ਦੇਖੋ ਲੱਕੜ ਦਾ ਸਮਾਨ, ਸ਼ੋਅ ਪੀਸ ਜਿਹੜੇ ਕੰਧਾਂ ਤੇ ਲਾਏ ਆ ਜਾਂ ਕਮਰਿਆਂ 'ਚ ਰੱਖਣ ਵਾਲਾ ਜਿਹੜਾ ਸਮਾਨ ਇੱਥੇ ਮਿਲਦਾ। ਬਾਬਾ ਜੀ ਦੇ ਇੱਥੇ ਲਾਇਆ ਹੋਇਆ ਆਪਣਾ ਸਮਾਨ, ਸਟੀਲ ਦੇ ਬਰਤਨ, ਗਲਾਸ ਜੋ ਵੀ ਹੈਗਾ, ਆਰਟੀਫਿਸ਼ੀਅਲ ਜਿਊਲਰੀ ਜਿਹੜੀ ਤੁਸੀਂ ਦੇਖ ਰਹੇ ਹੋ। ਕਿਵੇਂ ਚੱਲਦਾ ਕੰਮਕਾਰ? ਚਲੋ ਵਧੀਆ, ਮੇਲਾ ਭਰਿਆ ਐਤਕੀ ਤੇ ਪਿਛਲੇ ਸਾਲ ਨਾਲੋਂ? ਪਿਛਲੇ ਸਾਲ ਘੱਟ ਸੀ। ਚਲੋ, ਇਸ ਤਰ੍ਹਾਂ ਸਾਰੇ ਆਪਦੀ ਦੁਕਾਨਦਾਰੀ, ਰੋਜੀ ਰੋਟੀ ਜਿਹੜੀ ਉਹ ਕਮਾ ਕੇ ਖਾ ਰਹੇ ਆ। ਤੇ ਆਹ ਦੇਖ ਰਹੇ ਹੋ ਤੁਸੀਂ ਇੱਧਰ ਵੀ ਸਾਰੇ ਪਾਸੇ ਆਹ ਚੂੜੀਆਂ ਜਿਹੜੀਆਂ ਚੜ੍ਹਾ ਰਹੇ ਨੇ। ਸੋ ਇੱਧਰ ਵੀ ਜਿਹੜੀਆਂ ਸੇਲਾਂ ਤੁਸੀਂ ਦੇਖ ਸਕਦੇ ਹੋ, ਕਾਫੀ ਪ੍ਰਕਾਰ ਦੀਆਂ ਜਿਹੜੀਆਂ ਸੇਲਾਂ ਉਹ ਲੱਗੀਆਂ ਹੋਈਆਂ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਲਿਪਸਟਿਕ, ਬਿੰਦੀਆਂ, ਚੂੜੀਆਂ। ਆਮ ਜਿਹੜੇ ਮੇਲੇ ਹੁੰਦੇ ਆ ਉਹਨਾਂ ਨਾਲੋਂ ਕਾਫੀ ਡਿਫਰੈਂਟ ਆ ਜੀ ਮੇਲਾ। ਤੇ ਬੱਚਿਆਂ ਦੇ ਜਿਹੜੇ ਆਹ ਸਮਾਨ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ, ਖਿਡੌਣੇ ਹੋ ਗਏ ਹੈ ਜੀ। ਤੇ ਪੇਠੇ ਵਾਲਾ ਬਾਈ ਵੀ ਖੜਾ ਅੱਜ। ਤੇ ਇੱਧਰ ਕੱਪ ਪਲੇਟਾਂ ਦਾ ਜਿਹੜੀ ਕਰੋਕਰੀ ਆ ਰਸੋਈ ਦੀ, ਉਹ ਰੋਜ਼ਮੱਰਾ ਦੀਆਂ ਚੀਜ਼ਾਂ ਜਿਹੜੀਆਂ ਰਸੋਈ 'ਚ ਵਰਤਣ ਵਾਲੀਆਂ, ਉਹ ਇੱਥੇ ਤੁਸੀਂ ਦੇਖ ਰਹੇ ਹੋ। ਸਾਹਮਣੇ ਸਾਰਾ ਅੱਗੇ ਤੁਸੀਂ ਬਾਜ਼ਾਰ ਦੇਖੋਗੇ, ਸਾਰਾ ਇਸੇ ਤਰ੍ਹਾਂ ਜਿਹੜਾ ਉਹ ਸਜਿਆ ਹੋਇਆ ਹੈਗਾ ਜੀ ਬਾਜ਼ਾਰ। ਸੋ ਚੰਡੋਲ ਚੱਲ ਰਿਹਾ, ਮਜ਼ਾ ਜਿਹੜਾ ਕੁਰਕੁਰਾ ਹੋ ਗਿਆ, ਕਿਉਂਕਿ ਲਾਈਟਨਿੰਗ ਦਾ ਪ੍ਰਬੰਧ ਇੱਧਰ ਹੈ ਨਹੀਂਗਾ ਇਸ ਵੇਲੇ, ਜਾਂ ਹੋਏਗਾ ਚੱਲਿਆ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਸਾਹਮਣੇ ਫਰੂਟ ਦੇ ਜੂਸ ਦੇ ਜਿਹੜੇ ਸਟਾਲ, ਉਹ ਤੁਸੀਂ ਦੇਖ ਰਹੇ ਹੋ ਕਾਫੀ ਲੱਗੇ ਹੋਏ ਆ। ਸ੍ਰੀ ਭੈਣੀ ਸਾਹਿਬ ਵਾਲੀ ਜਿਹੜੀ ਆਈਸਕ੍ਰੀਮ, ਉਹ ਤੁਸੀਂ ਦੇਖ ਰਹੇ ਹੋ ਹੈਗੀ ਆ। ਚੱਲਦੇ ਹਾਂ ਅੱਗੇ। ਆਹ ਦੇਖ ਸਕਦੇ ਹੋ ਫਰੈਸ਼ ਸੋਡਾ ਤੇ ਕਾਫੀ ਕੁਛ ਆ, ਬੱਚਿਆਂ ਦੇ ਖਿਡੌਣੇ ਆ ਦੇਖੋ। ਸੋ ਹਨੇਰਾ ਜਿਹੜਾ ਹੋਇਆ ਵਾ, ਇਸ ਕਰਕੇ ਤੁਸੀਂ ਦੇਖ ਰਹੇ ਹੋ ਆਹ ਬੱਚੇ ਜਿਹੜੇ ਝੂਟੇ ਪੰਘੂੜਿਆਂ ਦੇ ਵਿੱਚ ਲੈਣ ਡਏ ਆ। ਸੋ ਹਨੇਰਾ ਕਾਫੀ ਆ ਤੇ ਲਾਈਟ ਅਜੇ ਕੋਈ ਚੱਲੀ ਨਹੀਂ। ਉਹ ਸਾਹਮਣੇ ਇੱਕ ਮੋਬਾਈਲ ਚੱਲ ਰਿਹਾ ਵਿੱਚ ਸੀਗਾ। ਤੇ ਆਹ ਕਿਸ਼ਤੀ ਆ, ਮੇਰੀ ਬੇਨਤੀ ਆ ਵੀ ਕਿਸ਼ਤੀ ਧਿਆਨ ਨਾਲ ਚੜ੍ਹਿਓ, ਕਿਉਂਕਿ ਇਹਦਾ ਪਤਾ ਨਹੀਂ ਹੁੰਦਾ ਫਿਟਿੰਗ ਫੁਟਿੰਗ ਦਾ। ਜਿਵੇਂ ਤੁਸੀਂ ਦੇਖਿਆ ਛਪਾਰ ਦੇ ਮੇਲੇ ਰੱਸਾ ਟੁੱਟ ਗਿਆ ਸੀਗਾ ਤੇ ਕਾਫੀ ਲੋਕਾਂ ਦੇ ਸੱਟਾਂ ਸੁੱਟਾਂ ਵੱਜ ਗਈਆਂ ਸੀਗੀਆਂ। ਇਸੇ ਤਰ੍ਹਾਂ ਇੱਧਰ ਜਿਹੜੇ ਆ ਚੰਡੋਲ ਜਾਂ ਕਿਸ਼ਤੀਆਂ ਇਹ ਖੜੇ ਆ ਅਜੇ। ਸੋ ਇਹਨਾਂ ਜਿਹੜਾ ਨਜ਼ਾਰਾ ਉਹ ਸਾਹਮਣੇ ਉੱਤੇ ਜਿਹੜੇ ਬੈਠੇ ਤੁਸੀਂ ਦੇਖ ਰਹੇ ਹੋ, ਦਰਸ਼ਕ ਦੇਖਣਗੇ। ਇਹ ਦੇਖੋ ਸੰਗਤ ਵਿੱਚ ਬੈਠੀ ਆ, ਅਜੇ ਇਹ ਚੱਲਿਆ ਨਹੀਂ ਹੈਗਾ, ਉਹ ਉੱਪਰੋਂ ਤੱਕ ਜਾ ਕੇ ਫਿਰ ਚੱਲੇਗਾ। ਸੋ ਲਾਈਟ ਅਜੇ ਕੋਈ ਚੱਲੀ ਨਹੀਂ। ਆਹ ਦੇਖੋ ਇੱਧਰ ਵੀ ਮੋਬਾਈਲ ਮਾਰ ਮਾਰ ਕੇ ਦੇਖ ਰਹੇ ਆ।
ਸੋ ਇਹ ਹੈ ਨਮਾਦੇ ਦਾ ਮੇਲਾ ਜੀ। ਉਹ ਆਹ ਭੰਗੂੜਾ ਵੇਖ ਲਓ ਤੁਸੀਂ, ਹਨੇਰਾ ਹੈਗਾ, ਲਾਈਟ ਕੋਈ ਚੱਲੀ ਨਹੀਂ, ਬੱਚੇ ਖੇਡ ਰਹੇ ਆ। ਆਹ ਸਲਿੱਪ ਜੇ ਕਰਾਈ ਜੇ ਤਾਂ ਚਲਾ ਹੈ ਨਹੀਂ ਰਿਹਾ, ਥੋੜ੍ਹੀ ਥੋੜ੍ਹੀ ਚੱਲ ਰਹੀ ਹੈ ਕਿਸ਼ਤੀ। ਤੇ ਆਹ ਦੇਖ ਸਕਦੇ ਹੋ, ਇੱਧਰ ਵੀ ਕਿਸ਼ਤੀ ਚੱਲ ਰਹੀ ਆ, ਉਹ ਚੰਡੋਲ ਵੀ ਚੱਲ ਪਿਆ ਪਰਲਾ। ਇਹ ਚੰਡੋਲ ਜਿਹੜਾ ਖੜਾ ਦੇਖ ਰਹੇ ਹੋ, ਉਹ ਦੇਖੋ ਪਰਲਾ ਵੱਡਾ ਚੰਡੋਲ, ਉਹ ਚੱਲਣ ਲੱਗਿਆ ਹੁਣ। ਉਹਨਾਂ ਬਾਬੇ ਦੇ ਦਰਬਾਰ ਦੇ ਦਰਸ਼ਨ ਕਰ ਲਓ, ਗੁੱਗਾ ਮਾੜੀ ਨਮਾਦਾ, ਜ਼ਿਲ੍ਹਾ ਪਟਿਆਲਾ, ਸਮਾਣਾ ਤਹਿਸੀਲ ਦੇ ਵਿੱਚ ਇਹ ਪੈਂਦਾ ਜੀ। ਸੋ ਆਹ ਦੇਖੋ, ਵਿੱਚ ਇੱਕ ਦੋ ਬੱਚੇ ਬੈਠੇ ਆ, ਆਹ ਦੇਖ ਸਕਦੇ ਹੋ। ਆਹ ਬੱਚਾ ਇੱਕੋ ਹੀ ਆ ਵਿੱਚ ਇਹਦੇ। ਤੇ ਸੰਗਤ, ਦਰਸ਼ਕ ਦੇਖੋਗੇ ਤੁਸੀਂ ਦਰਸ਼ਕੋ, ਸੰਗਤ ਕਾਫੀ ਹੈ ਇਸ ਵੇਲੇ, ਕਿਉਂਕਿ ਇਹ ਰਾਤ ਨੂੰ ਜਿਹੜੀ ਚੌਂਕੀ ਲੱਗਣੀ ਹੈ, ਇਸ ਕਰਕੇ ਜਿਹੜਾ ਮੇਲੇ ਦੇ ਵਿੱਚ ਜਿਹੜਾ ਉਹ ਸੰਗਤ ਉਹ ਆਈ ਹੋਈ ਹੈ। ਕਿੱਥੋਂ ਆਏ ਬੇਟੇ?
ਕਲਾਰਾ ਤੋਂ, ਕਲਾਰਾ ਤੋਂ।
ਅੱਛਾ, ਕਲਾਰਾ ਤੋਂ ਆਏ ਹੋ। ਅੱਛਾ, ਮੇਲਾ ਇਹ ਕਾਹਦਾ ਮੇਲਾ ਹੈ?
ਨਮਾਦੇ ਦਾ ਜੀ।
ਨਾ, ਨਮਾਦੇ ਅੱਗੇ ਕਾਹਦਾ ਹੁੰਦਾ? ਬਾਬਾ ਜੀ ਕਿਹੜੇ ਆ? ਗੁੱਗਾ ਪੀਰ। ਕਈਆਂ ਨੂੰ ਨਹੀਂ ਪਤਾ ਹੁੰਦਾ ਇਹ ਚੀਜ਼ਾਂ ਵੀ। ਚਲੋ, ਚੈਨਲ ਮੇਰਾ ਸਬਸਕ੍ਰਾਈਬ ਕਰ ਲਿਓ, Surinder Manna.
ਠੀਕ ਹੈ ਜੀ।
ਮਿਹਰਬਾਨੀ। ਆਹ ਲਓ, ਬੱਚਾ ਇੱਕ ਇਕੱਲਾ ਹੀ ਚੱਲ ਰਿਹਾ ਇਹਦੇ ਵਿੱਚ। ਉਹ ਭਾਈ ਦੇ ਰਿਹਾ ਗੇੜਾ। ਆਹੋ, ਕਾਫੀ ਦੇਰ ਦਾ ਚੱਲ ਰਿਹਾ ਬੱਚਾ।
ਫਿਰ ਮੈਨੂੰ ਦੱਸ ਦਿਓ, ਦੇਖ ਲਾਂਗੇ।
ਸੋ ਆਹ ਬੱਚੇ ਦੇਖੋ, ਪੰਘੂੜਿਆਂ ਦੇ ਵਿੱਚ ਨਜ਼ਾਰਾ ਲੈਣ ਡਏ ਆ। ਲਾਈਟਾਂ ਹੈ ਨਹੀਂ, ਮਜ਼ਾ ਜਿਹੜਾ ਕਿਰਕਿਰਾ ਹੋ ਗਿਆ। ਸੋ ਆਹ ਟ੍ਰੇਨ ਚੱਲ ਰਹੀ ਹੈ ਬੱਚਿਆਂ ਦੀ, ਟੁਆਏ ਟ੍ਰੇਨ। ਕਿਆ ਬਾਤ ਆ! ਲਓ ਜੀ, ਹਨੇਰਾ ਹੋਇਆ ਵਾ ਜਮਾਂ ਪੂਰਾ। ਤੇ ਆਹ ਦੇਖੋ ਇੱਧਰ ਵੀ ਬੱਚਿਆਂ ਦੀ ਵੱਡੀ ਟ੍ਰੇਨ, ਕਿਸ਼ਤੀ ਵੀ ਚੱਲ ਰਹੀ ਆ ਪੂਰੀ ਜੋਰਾਂ ਸ਼ੋਰਾਂ ਨਾਲ, ਉਹ ਚੰਡੋਲ ਵੀ ਚੱਲ ਰਿਹਾ। ਤੇ ਆਹ ਦੇਖੋ, ਟ੍ਰੇਨ ਆ ਗਈ ਆ ਬੱਚਿਆਂ ਦੀ। ਉਹ ਤੇਰੀ, ਡਰ ਲੱਗਦਾ ਇੱਥੋਂ ਭਾਈ, ਪਰੇ ਹੋ ਜਾਈਏ, ਪਤਾ ਨਹੀਂ ਹੁੰਦਾ ਕਿਹੜੇ ਵੇਲੇ। ਕਿਸ਼ਤੀ ਦੇਖ ਲਓ ਕਿੰਨੀ ਸੋਹਣੀ ਚੱਲ ਰਹੀ ਆ। ਉਹ ਬੱਚਿਆਂ ਦੇ ਆਹ ਦੇਖ ਰਹੇ ਤੁਸੀਂ, ਤੇ ਕਾਫੀ ਖਿਡੌਣੇ ਵਗੈਰਾ ਹੈਂ। ਤੇ ਬੱਚਿਆਂ ਦੀ ਆਹ ਛੋਟੀ ਗੱਡੀ, ਰੇਲ ਗੱਡੀ ਆ ਦੇਖੋ, ਸਾਰੇ ਤਰ੍ਹਾਂ ਦੇ ਖਿਡੌਣੇ ਇੱਥੇ ਮਿਲ ਰਹੇ ਆ। ਉਹ ਆਹ ਬੱਚਿਆਂ ਦਾ ਪੰਘੂੜਾ ਤੇ ਬੱਚੇ ਜਾ ਰਹੇ, ਹਨੇਰੇ ਕਰਕੇ ਬੜਾ ਵਧੀਆ ਨਹੀਂ ਲੱਗ ਰਿਹਾ ਇੰਨਾ ਵੀ, ਲਾਈਟਾਂ ਤਾਂ ਇਹਨਾਂ ਨੂੰ ਜਗਾਉਣੀਆਂ ਚਾਹੀਦੀਆਂ ਹੈਗੀਆਂ। ਚਲੋ ਚੱਲਦੇ ਹਾਂ ਅੱਗੇ। ਸੋ ਇਹ ਸੀ ਨਮਾਦਿਆਂ ਦਾ ਮੇਲਾ, ਤੁਸੀਂ ਦੇਖਿਆ, ਕਿੱਦਾਂ ਦਾ ਲੱਗਿਆ? ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਦੇ ਉੱਤੇ ਆ ਗਏ ਆ। ਕਾਫੀ ਜਿਹੜੀ ਆ ਇਹ ਸਮਾਣੇ ਨੂੰ ਰੋਡ ਜਾਂਦੀ ਆ ਤੇ ਇਹ ਇੱਧਰ ਕਾਫੀ ਸਟੈਂਡ ਤੇ ਦੇਖ ਰਹੇ ਹੋ ਤੁਸੀਂ, ਕਾਫੀ ਰਸ਼ ਵਗੈਰਾ ਦੇਖ ਰਹੇ ਹੋ, ਕਾਫੀ ਹੈਗਾ। ਤੇ ਇਹ ਇੱਧਰੋਂ ਜਿਹੜੀ ਆ ਸਾਹਮਣੇ ਭਵਾਨੀਗੜ੍ਹ ਤੋਂ ਜਿਹੜੀ ਰੋਡ ਆ ਰਹੀ ਆ ਤੇ ਬਾਹਰ ਵੀ ਜਿਹੜੀਆਂ ਦੁਕਾਨਾਂ ਉਹ ਜਿਵੇਂ ਫਾਸਟ ਫੂਡ ਹੋ ਗਏ, ਲਾਡੀ ਫਾਸਟ ਫੂਡ ਹੋ ਗਿਆ, ਆਈਸਕ੍ਰੀਮ ਜਾਂ ਸੋਡਾ ਹੋਇਆ, ਇਹ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਜੀ।
ਤੇ ਤੁਸੀਂ ਦੇਖ ਰਹੇ ਹੋ ਨਮਾਦਿਆਂ ਦਾ ਮੇਲਾ ਤੇ ਕਾਫੀ ਰਸ਼ ਹੈ, ਤੁਸੀਂ ਦੇਖ ਰਹੇ ਹੋ ਕਾਫੀ ਦੂਰ ਦੂਰ ਤੱਕ ਜਿਹੜੀਆਂ ਲਾਈਨਾਂ ਉਹ ਲੱਗੀਆਂ ਹੋਈਆਂ। ਚੱਲਦੇ ਹਾਂ ਅੱਗੇ ਤੇ ਇਧਰਲੇ ਪਾਸੇ ਜਿਹੜੀ ਆ ਪਾਰਕਿੰਗ ਆ, ਉਹ ਕਾਫੀ ਹੱਦ ਤੱਕ ਤੁਸੀਂ ਦੇਖ ਰਹੇ ਹੋ ਭਰੀਆਂ ਪਈਆਂ ਨੇ। ਪਹਿਲਾਂ ਆਪਣਾ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ ਦਿਨ ਦੇ ਵੇਲੇ, ਇਹ ਰਾਤ ਦਾ ਜਿਹੜਾ ਸੀਨ ਉਹ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ। ਇੱਧਰ ਵੀ ਤੁਸੀਂ ਦੇਖੋਗੇ ਤੇ ਹਜੇ ਤੱਕ ਜਿਹੜੀਆਂ ਲਾਈਟਾਂ ਇੱਧਰ ਨਹੀਂ ਚੱਲੀਆਂ, ਜਿਹੜੇ ਚੰਡੋਲ ਆ ਉਸੇ ਤਰ੍ਹਾਂ ਹਜੇ ਬੰਦ ਲਾਈਟਾਂ ਦੇ ਵਿੱਚ ਚੱਲ ਰਿਹਾ। ਜਾਂ ਇੱਧਰ ਤੁਸੀਂ ਕਿਸ਼ਤੀ ਦੇਖੋਗੇ ਤੇ ਆਹ ਦੇਖੋ ਕਿਸ਼ਤੀ। ਉਹ ਦੇਖ ਰਹੇ ਹੋ ਤੁਸੀਂ, ਕਾਰਾਂ ਦੀ ਆਮਦ ਕਾਫੀ ਵਧੀ ਜਾਂਦੀ ਹੈ ਤੇ ਮੱਥਾ ਟੇਕ ਕੇ ਜਿਹੜੇ ਆ ਸੰਗਤ ਉਹ ਜਾ ਵੀ ਰਹੀ ਆ। ਤੇ ਕਾਰਾਂ, ਆਹ ਦੇਖੋ, ਕਾਰਾਂ ਦੇ ਵਿੱਚ ਜਿਹੜੇ ਆ ਲੋਕ, ਸੰਗਤ ਉਹ ਆ ਰਹੀ ਆ। ਤੇ ਰਾਤ ਦੀ ਕਿਉਂਕਿ ਚੌਂਕੀ ਵੀ ਹੈਗੀ ਆ, ਰਾਤ ਦਾ ਦ੍ਰਿਸ਼ ਉਹ ਤੁਸੀਂ ਦੇਖ ਰਹੇ ਹੋ। ਤੇ ਚੰਡੋਲ ਬਹੁਤ ਲੱਗੇ ਆ ਇਸ ਵਾਰ, ਵੱਡੇ ਵੱਡੇ ਚੰਡੋਲ ਲੱਗੇ ਹੋਏ ਆ ਜੀ। ਸੋ ਇਹਦੇ ਨਾਲ ਮੈਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਦਾ, ਕਿਉਂਕਿ ਹਨੇਰਾ ਇੱਧਰਲੇ ਪਾਸੇ ਹੈਗਾ, ਜੋ ਤੁਹਾਨੂੰ ਦਿਖਾਉਣਾ ਸੀਗਾ ਤੇ ਉਹ ਅੱਛੀ ਤਰ੍ਹਾਂ ਜਿਹੜਾ ਨਹੀਂ ਦਿਖ ਰਿਹਾ ਹੈਗਾ। ਤੁਹਾਨੂੰ ਪਤਾ ਨਹੀਂ ਵੀਡੀਓ 'ਚ ਕਿੱਦਾਂ ਦਾ ਦਿਖੇਗਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਮੇਰੇ ਵੀਡੀਓ ਪਹਿਲ ਦੇ ਆਧਾਰ ਤੇ ਤੁਸੀਂ ਦੇਖ ਸਕੋ। ਇਹਦੇ ਨਾਲ ਸਤਿ ਸ਼੍ਰੀ ਅਕਾਲ।